Welcome to my channel. ਉਮੀਦ ਕਰਦੀ ਹਾਂ ਤੁਸੀਂ ਵਧੀਆ ਹੋਵੋਗੇ। Family, welcome to my channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਐਵਰੀਵਨ, ਅੱਜ ਅਸੀਂ ਬਣਾਵਾਂਗੇ ਜੀ ਕੀ?
ਟਿੱਕੀਆਂ।
ਟਿੱਕੀਆਂ, ਠੀਕ ਆ। ਤੇ ਵਲੌਗ ਦੇ ਨਾਲ ਤੁਸੀਂ ਸਾਰੇ ਜਣੇ ਲਾਸਟ ਤੱਕ ਬਣੇ ਰਹੋ। ਸਭ ਤੋਂ ਪਹਿਲਾਂ ਤਾਂ ਮੇਰੇ ਕੱਪੜੇ ਹੈਗੇ, ਜ਼ਿਆਦਾ ਨਹੀਂ, ਕੱਪੜੇ ਫਿਰ ਜ਼ਿਆਦਾ ਜੁੜ ਜਾਂਦੇ ਆ, ਧੋਣੇ ਪੈਂਦੇ ਆ ਮਸ਼ੀਨ ਦੇ ਵਿੱਚ। ਤਾਂ ਆਪਾਂ ਨਾਲ ਦੀ ਨਾਲ ਦੋ ਕੁ ਸੂਟ ਹੈਗੇ ਉਹ ਵਾਸ਼ ਕਰਦੇ ਆ ਤੇ ਮੇਰੀਆਂ ਕੁਝ ਸੌਕਸ ਨੇ, ਮਗਸ ਵਗੈਰਾ ਧੋਣ ਵਾਲੇ, ਤਾਂ ਆਪਾਂ ਵਾਸ਼ ਕਰਦੇ ਆ। ਉਹਦੇ ਲਈ ਰਾਡ 'ਚ ਇੱਥੇ ਪਾਣੀ ਠੀਕ ਹੈ, ਇੰਨਾ ਨਹੀਂ ਠਰ ਗਿਆ। ਤੇ ਫਾਈਨਲੀ ਕਮਰੇ ਦੀ ਸਾਰੀ ਸਫਾਈ ਹੋ ਚੁੱਕੀ ਸੀ, ਪੋਚਾ ਲਗਾਇਆ ਸੀ ਨੀਚੇ। ਤੇ ਇੱਧਰ ਆਪਾਂ ਕਹਿੰਦੇ ਆਲੂ ਉਬਾਲਣੇ ਧਰੇ ਹੋਏ ਆ। ਆਇਓ ਇੱਧਰ ਆ, ਆਪਣੇ ਆਲੂ ਉਬਲ ਰਹੇ ਆ, ਦੇਖੀਏ ਚਿਕਨੀ ਕੱਚੇ ਆਲੇ। ਇੱਕ ਮਿੰਟ, ਆਪਣਾ ਚੈੱਕ ਕਰ ਲੈਂਦੇ ਆ। ਉਬਲਣ ਦੋ ਹਜੇ। ਓਨਾ ਟਾਈਮ ਗਾਇਜ਼ ਮੈਂ ਧੋਂਦੀ ਆ ਕੱਪੜੇ, ਤੇ ਆਜੋ ਕੱਪੜੇ ਧੋ ਕੇ ਤੁਹਾਨੂੰ ਮਿਲਦੇ ਆ। ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹੋ। ਇੱਧਰ ਅਸੀਂ ਕੱਪੜੇ ਤੁਸੀਂ ਦੇਖ ਸਕਦੇ ਹੋ, ਗਿੱਲਾ ਏ। ਆ ਮਸ਼ੀਨ 'ਚ ਨਹੀਂ ਸੁਕਾਣਾ, ਲਾਈਟ ਨਹੀਂ ਹੈਗੀ ਨਾ ਅੰਦਰ, ਇੱਦਾਂ ਹੀ ਪਾਣੇ ਪੈਣੇ ਆ ਕਿਉਂਕਿ ਅੱਜ ਧੁੱਪ ਹੈਗੀ ਹੈ, ਇਸ ਕਰਕੇ। ਇਹਨੂੰ ਹੁਣ 3 ਦਿਨ ਲੱਗ ਜਾਣੇ ਸੁੱਕਣ ਦੇ। ਇਹ ਮੇਰੀ ਨਾਈਟ ਸ਼ਰਟ, ਓਕੇ।
ਮੂੰਹ ਦੇਖੋ ਮਾੜਾ ਜਿਹਾ, ਦਿਖਾਈ ਮੂੰਹ।
ਇੰਨਾ ਪਾਣੀ ਨਿਕਲ ਰਿਹਾ ਦੇਖੋ। ਚਲੋ ਸਾਰੇ ਕੱਪੜੇ ਪਾ ਕੇ ਮਿਲਦੇ ਆ ਹੁਣ ਸਾਰੇ ਮੈਨੂੰ ਪੂਰੀ। ਐਵਰੀਵਨ, ਫਾਈਨਲੀ ਇੱਧਰ ਨਾ ਪਰਸੋਂ ਧੋਤੇ ਸੀ ਕੱਪੜੇ, ਉਹ ਆਪਾਂ ਇੱਥੇ ਪਾ ਦਿੱਤੇ, ਸੁੱਕਣੇ ਸੁੱਕ ਰਹੇ ਆ। ਤੇ ਬਾਕੀ ਗਿੱਲੇ ਕੱਪੜੇ ਇੱਧਰ ਆਪਾਂ ਪਾ ਰਹੇ ਆ। ਮੇਰੇ ਸੌਕਸ ਵਗੈਰਾ ਇਹ ਮੈਂ ਇੱਥੇ ਪਾ ਲੈਂਦੀ ਆ ਧੁੱਪੇ। ਸੋ ਹੇ ਗਾਇਜ਼, ਫਾਈਨਲੀ ਕੱਪੜਿਆਂ ਦਾ ਆਪਣਾ ਕੰਮ ਟੈਨਸ਼ਨ ਦੂਰ ਹੋ ਗਈ ਹੈ। ਤੇ ਹੁਣ ਆਪਾਂ ਜਾਂਦੇ ਹਾਂ ਬਾਜ਼ਾਰ ਫਾਈਨਲੀ ਬਾਹਰ, ਤੇ ਆਪਾਂ ਪਾਲਕ ਲੈ ਕੇ ਆਣੀ, ਇੱਕ ਧਨੀਆ, ਇੱਕ ਦੋ ਚੀਜ਼ਾਂ ਦੀ ਲੋੜ ਹੈ, ਲੈ ਕੇ ਆਉਂਦੇ ਆ। ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹੋ।
ਦੇਖ ਲੈ ਚੰਗੀ ਤਰ੍ਹਾਂ, ਮੈਨੂੰ ਪਤਾ ਇੱਥੇ ਰੁਕਣਾ ਹੁੰਦਾ 2 ਮਿੰਟ।
ਆਜੋ, ਆਪਣਾ ਪਰਛਾਵਾਂ।
ਕਰ ਲੈ। ਇਹ ਇਨਕੁਆਇਰੀ ਕਰਨਾ ਹੈ।
ਇਹ ਹਰਮਨ ਦੇ ਫਰੈਂਡ ਨੇ। ਓਏ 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 ਓਏ, ਪੈ ਨਾ ਜਾਵੀਂ। ਦੇਖੀਂ ਭਰਾਵਾ, ਪੈ ਨਾ ਜਾਈਂ।
ਇਹ ਇਨਕੁਆਇਰੀ ਕਰਨਾ ਹੈ।
ਇੱਥੋਂ ਆਪਾਂ ਲੈਣੇ ਸਬਜ਼ੀ ਬਸ।
ਬਸ, ਬਸ। ਖੁੱਲੇ ਨਹੀਂ ਗਏ ਬਸ।
ਸੋ ਹੇ ਗਾਇਜ਼।
ਛੱਡ ਦੇ ਮੇਰੀ ਪਿੱਠੀ।
ਫਾਈਨਲੀ ਅਸੀਂ ਆ ਚੁੱਕੇ ਸੀ ਘਰ ਤੇ ਆਲੂ ਆਪਣੇ ਉਬਾਲ ਕੇ ਆਪਾਂ ਰੱਖ ਗਏ ਸੀ। ਸੋ ਫਾਈਨਲੀ ਅਸੀਂ ਗਏ ਸੀ ਬਾਹਰ, ਧਨੀਆ ਲੈ ਕੇ ਆਂਦਾ ਤੇ ਹੋਰ ਥੋੜਾ ਜਿਹਾ ਸਮਾਨ ਲੈ ਕੇ ਆਂਦਾ ਨਿੱਕਾ ਮੋਟਾ। ਤੇ ਹੁਣ ਮੈਂ ਆਲੂ ਨੂੰ ਛਿੱਲਦੀ ਹਾਂ ਸਾਰੇ, ਪਿਆਜ਼, ਧਨੀਆ, ਸਾਰਾ ਸਮਾਨ ਆਪਾਂ ਕਰਦੇ ਹਾਂ ਰੈਡੀ। ਤੇ ਅੱਜ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇੱਕ ਮਿੰਟ, ਬੰਦ ਕਰਨਾ। ਗਾਇਜ਼, ਫਾਈਨਲੀ ਇੱਥੇ ਆਲੂ ਮੈਂ ਛਿੱਲਦੀ ਹਾਂ, ਠੀਕ ਆ। ਉਬਾਲ ਲਏ ਸੀ ਆਪਾਂ ਸਾਰੇ, ਛਿੱਲ ਕੇ ਆਪਾਂ ਪਲੇਟ ਦੇ ਵਿੱਚ ਮੈਂ ਰੱਖੂੰਗੀ।
ਸਾਰੇ ਛਿਲਕੇ ਪਲੇਟ 'ਚ ਰੱਖੋਗੇ?
ਛਿੱਲ ਕੇ ਆ ਲਗਾ ਲਾ ਕੇ। ਉਹ ਆਪਾਂ ਕੀ ਵਿੱਚ ਪਾਣਾ ਸੀ ਜਿਹੜਾ ਆਪਾਂ ਭੁੱਲ ਗਏ ਸੀ ਲਿਆਣਾ? ਕੁਝ ਚੀਜ਼ਾਂ ਗਾਇਸ ਐਡ ਕਰਨੀਆਂ ਸੀ ਵਿੱਚ, ਉਹ ਸਾਨੂੰ ਮਿਲੀਆਂ ਨਹੀਂ ਹੈਗੀਆਂ। ਕੀ ਸੀ?
ਅਰਾਰੋਟ।
ਹੋਰ ਕੀ ਹੁੰਦਾ ਯਾਰ? ਮੇਰੀ ਗੱਲ ਸੁਣੋ, ਜਿਹੜੇ ਵਿਆਹਾਂ ਤੇ ਬਣਾਉਂਦੇ ਉਹ ਕਿਵੇਂ ਹੁੰਦੇ ਆ ਵਿੱਚ?
ਉਹੀ ਬਣਾ ਕੇ ਦੇਣੀਆਂ ਸੀ, ਅਰਾਰੋਟ ਲੱਗਦੀ ਜਾਂਦੇ ਤੇ ਹੀ ਆ।
ਠੀਕ ਆ।
ਓਦਾਂ ਦੀਆਂ ਤਵੇ ਤੇ ਤੈਨੂੰ ਬਣਾ ਕੇ ਜਿਵੇਂ ਕਹਿੰਦੀ ਪਈ ਸੀ, ਹੁਣ ਤੇ ਸਿੱਧਾ ਤਲਣੀਆਂ ਪੈਣੀਆਂ ਆ।
ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹੋ। ਅਸੀਂ ਬਸ ਮਿਲਦੇ ਹਾਂ ਗਾਇਸ ਤੁਹਾਨੂੰ ਆਲੂ ਛਿੱਲ ਕੇ।
ਛਿੱਲ ਕੇ। Bye bye guys.
Guys, ਤੁਸੀਂ ਦੇਖ ਸਕਦੇ ਹੋ ਆਪਾਂ ਨਾ ਸਾਰੇ ਆਲੂਆਂ ਨੂੰ ਛਿਲਕਾ ਕਰਕੇ ਨਾ, ਮਤਲਬ ਕਿ ਛਿਲਕਾ ਉਤਾਰ ਕੇ ਇਦਾਂ ਕਰਕੇ ਬਣਾ ਲਿਆ ਹੈ। ਤੇ ਹੁਣ ਆਹ ਛੋਟੀ ਜਿਹੀ ਪਲੇਟ ਦੇ ਵਿੱਚ ਮੈਂ ਪਿਆਜ਼, ਹਰੀਆਂ ਮਿਰਚਾਂ ਤੇ ਧਨੀਆ ਨੂੰ ਕੱਟ ਕਰਦੀ ਹਾਂ, ਠੀਕ ਹੈ?
ਵਿੱਚੇ ਕੱਟ ਲਓ।
ਉਹ ਫੜਾਇਓ ਧਨੀਆ।
ਵਿੱਚੇ ਕੱਟ, ਉੱਪਰ ਹੀ ਕੱਟ ਲਓ ਤੇ ਮਿਕਸ ਕਰ ਦਿਓ।
ਵਿੱਚੇ ਕੱਟਦਾ?
ਇਹਦੇ ਚ ਬਾਹਰ ਡੋਲੇਗਾ।
ਧਨੀਆ ਫੜਾਇਓ।
ਰਹਿ ਗਿਆ ਇੱਕ।
ਕੀ ਕੀ ਲਿਆਂਦਾ ਆਪਾਂ, ਕੱਢਿਓ ਵਿੱਚ।
ਪਿੱਤੀ ਹੈ, ਰਹਿ ਗਿਆ।
ਇਹਦਾ ਸਮਾਨ ਦਿਖਾ ਦਿਓ ਨਾਲੇ।
ਸਮਾਨ, ਸੌਸ ਲਿਆਂਦੀ ਏ, ਦਹੀਂ ਲਿਆਂਦੀ ਏ। ਦਹੀਂ ਕਿਹੜੀ ਗੱਲ ਲਿਆਂਦੀ? ਪਰਾਂਠਿਆਂ ਵਾਸਤੇ?
ਹਾਂ।
ਨੈਪਕਿਨ ਲਿਆਂਦੇ ਨੇ। ਦੁੱਧ ਹੈਗਾ ਵਿੱਚ।
ਦੁੱਧ ਦੇ ਪੈਕਟ ਬਾਹਰ ਕੱਢ ਦੋ। ਹਰੀਆਂ ਮਿਰਚ ਕੱਟ।
ਆਹ ਲਓ, ਦੁੱਧ ਦਾ ਪੈਕਟ ਬਾਹਰ ਕੱਢਤਾ, ਸੌਸ ਹੀ ਕੱਢਤੀ।
ਪਿਆਜ਼ ਵੀ ਕੱਟਣਾ ਵਿੱਚ?
ਹਾਂ।
ਗਾਇਜ਼, ਇੱਥੇ ਤੁਸੀਂ ਦੇਖ ਸਕਦੇ ਹੋ ਪਿਆਜ਼, ਹਰੀਆਂ ਮਿਰਚਾਂ ਤੇ ਆਪਣਾ
ਗਾਇਸ, ਅਸੀਂ ਯਿੱਪੀ ਵੀ ਲੈ ਕੇ ਆਂਦੀ, ਮੈਗੀ ਵੀ ਲੈ ਕੇ ਆਂਦੀ ਹੈ। ਗਾਇਸ, मैं सुंदर हूँ कि ये फूल?
ਮੇਰੀ ਗੱਲ ਸੁਣੋ।
ਹਾਂ।
ਆਪਣਾ ਨਾ ਇਹਦੇ ਵਿੱਚ ਹੀ ਮੈਂ ਸਾਰਾ ਕੁਝ ਕੱਟ ਦਿੰਦੀ ਹਾਂ।
ਠੀਕ ਹੈ।
ਦੇਖ ਸਕਦੇ ਹੋ ਗਾਇਸ ਤੁਸੀਂ, ਦਿਖ ਰਿਹਾ ਨਾ ਫੋਟੋ ਸਹੀ ਆ ਰਹੀ?
ਦੇਖ ਸਕਦੇ ਹੋ ਨਾ। ਵੀਡੀਓ ਕਿਹੜੀ ਗੱਲ ਓਪਨ ਕੀਤੀ ਹੈ? ਚਲਾਣ ਵੇਖਣ ਵਾਸਤੇ ਕੀਤੀ ਕਿ ਇੰਨੀ ਮਿਰਚ ਨਾ ਪਾ।
ਪਿਆਜ਼ ਕੱਟ ਕਰ ਦੇ।
ਬੁਰਾ ਹਾਲ ਹੋ ਜਾਣਾ।
ਆਹ ਦੇਖੋ, ਆਹ ਪਿਆਜ਼ ਸਹੀ ਹੈ ਨਾ, ਨਵੇਂ ਨਵੇਂ ਲੱਗਣ ਡਏ ਮੈਨੂੰ।
ਸੱਚੀ ਨਹੀਂ।
ਅੱਖਾਂ ਨੂੰ ਪਾਣੀ ਪੂਣੀ ਮਾਰ ਲਿਆ ਜੀ, ਕੀ ਗੱਲ ਏ?
ਹੁਣ ਆਪਾਂ ਬਰੀਕ ਬਰੀਕ ਕੱਟ ਕੇ ਨਾ ਪਾਉਂਦੇ ਆ
ਹਾਂ।
ਉਹਦੇ ਵਿੱਚ।
ਹਾਂਜੀ, ਹਾਂਜੀ।
ਲੇਕਿਨ ਆਪਾਂ ਦੋਰੀ ਲੈ ਕੇ ਆਣੀ ਇੱਕ, ਕਈ ਵਾਰੀ ਸਬਜ਼ੀ ਵਗੈਰਾ ਤੜਕਾ ਉਹ ਕਰਦੇ ਆ ਨਾ ਵਿੱਚ ਕੁੱਟਣ ਨੂੰ।
ਹਾਂਜੀ, ਹਾਂਜੀ, ਹਾਂਜੀ। ਆਪਾਂ ਗ੍ਰਾਈਂਡਰ ਹੀ ਲੈ ਆਵਾਂਗੇ।
ਹਾਂ।
ਗ੍ਰਾਈਂਡਰ ਹੁੰਦਾ ਹੈ, ਮਿਕਸੀ।
ਹਾਂ, ਦੇਖੋ, ਪਿਆਜ਼ ਵਿੱਚ ਕੱਟਾਂ। ਇੰਨਾ ਨਾ ਠੀਕ ਹੈ।
ਗਾਇਸ, ਤੁਹਾਨੂੰ ਇੱਕ ਖੁਸ਼ਖਬਰੀ ਦੱਸੀਏ ਕਿ ਮਹਿਕ ਨੂੰ ਨਾ ਸਬਜ਼ੀ ਬਣਾਣੀ ਆ ਗਈ ਬਹੁਤ ਵਧੀਆ। ਗਾਇਸ, ਤੁਹਾਨੂੰ ਮਿਲਦੇ ਹਾਂ ਪਿਆਜ਼ ਕੱਟ ਕੇ, ਸਾਰਾ ਕੁਛ ਵਿੱਚ ਕੱਟ ਕੇ, ਉਸ ਤੋਂ ਬਾਅਦ ਫਿਰ ਦੇਖਦੇ ਹਾਂ ਮਹਿਕ ਜੀ ਕਿੱਦਾਂ ਬਣਾਉਂਦੇ ਨੇ ਟਿੱਕੀ। ਮੈਨੂੰ ਕਹਿ ਤਾਂ ਦਿੱਤਾ ਸੁਬਹ ਸੁਬਹ ਉਠਾ ਕੇ, ਕਹਿੰਦੇ, "ਹਰਮਨ, ਅੱਜ ਆਪਾਂ ਟਿੱਕੀ ਬਣਾਉਣੀ ਹੈ, ਵਲੌਗ ਬਣਾਉਣਾ।" ਮੈਨੂੰ ਕੰਮ ਤੋਂ ਵੀ ਛੁੱਟੀ ਕਰਾ ਲਈ। ਮੈਂ ਕਿਹਾ ਚਲੋ ਠੀਕ ਹੈ। ਮੈਂ ਕਿਹਾ ਚਲੋ ਠੀਕ ਹੈ, ਕਰ ਲੈਂਦੇ ਹਾਂ। ਤੇ ਹੁਣ ਬਣਾ ਕੇ ਦਿਖਾਏਗੀ ਤੇ ਖਾਏਗੀ ਤੇ ਫਿਰ ਦੱਸੇਗੀ ਕਿੱਦਾਂ।
ਖਾਏਗੀ?
ਖਾਏਂਗੇ।
ਮੈਂ ਇਕੱਲੀ ਨੇ ਥੋੜੀ ਨਾ ਖਾਣੀ, ਤੁਸੀਂ।
ਦੋਨੋਂ ਖਾਏਂਗੇ, ਦੋਨੇ ਖਾਏਂਗੇ, ਠੀਕ ਹੈ।
ਚਾਹ ਤੁਸੀਂ ਬਣਾਓਗੇ ਫਿਰ ਅੱਜ। ਚਾਹ ਵੇਖ ਲਓ, ਮੈਂ ਸੁਬਹ ਮੈਂ ਬਣਾਈ ਸੀ ਸੁਬਹ। ਗਾਇਸ, ਅੱਜ ਮੇਰਾ ਉੱਠਣ ਨੂੰ ਦਿਲ ਨਹੀਂ ਕਰ ਰਿਹਾ ਸੀ।
ਮੇਰੇ ਕੰਨ 'ਚ ਕਹਿੰਦੇ, "ਹਰਮਨ, ਚਾਹ ਬਣਾ ਦਿਓ," ਕਹਿੰਦੇ।
ਚਲੋ, ਆਪਾਂ ਮਿਲਦੇ ਹਾਂ ਸਮਾਨ ਕੱਟ ਕਰਕੇ। ਇੱਕ ਪਿਆਜ਼। ਸੋ ਹੇ ਐਵਰੀਵਨ, ਤੁਸੀਂ ਦੇਖ ਸਕਦੇ ਆ ਇੱਧਰ ਅਸੀਂ ਇਸ ਤਰ੍ਹਾਂ ਟਿੱਕੀ ਦੀ ਸ਼ੇਪ ਅਸੀਂ ਇਸ ਤਰ੍ਹਾਂ ਰੱਖ ਰਹੇ ਹਾਂ, ਠੀਕ ਆ, ਗੋਲ। ਤੇ ਇੱਥੇ ਅਸੀਂ ਉਹ ਬਣਾ ਲਿਆ ਸੀ ਪੇਸਟ ਆਪਣਾ। ਤੇ ਜ਼ਿਆਦਾ ਨਹੀਂ, ਚਾਰ ਪੰਜ ਆਪਾਂ ਟਿੱਕੀਆਂ ਬਣਾਉਣੀਆਂ ਨੇ, ਜ਼ਿਆਦਾ ਨਹੀਂ ਬਣਾਉਣੀਆਂ। ਇੱਕ ਵਾਰੀ ਆਪਾਂ ਘਰੇ ਅੱਜ ਟਰਾਈ ਕੀਤਾ ਤੇ ਨਾਲ ਆਪਾਂ ਫਿਰ ਬਣਾਵਾਂਗੇ ਚਾਹ। ਤੇ ਬਾਕੀ ਵੀਡੀਓ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹੋ।
ਪੀਵਨ ਨੂੰ ਨਹੀਂ ਦਿੱਤਾ। ਚੱਲ ਪੀ ਲਓ, ਪੀ ਲਓ, ਆਪਾਂ ਹੀ ਖਾਣੀਆਂ ਨੇ ਅਸੀਂ।
ਮੈਂ ਨਹੀਂ ਪੀਣਾ ਹੁਣ।
ਪੀ ਲਓ।
ਚਲਦਾ ਹੈ।
ਗਾਇਸ, ਆ ਦੇਖ ਲਓ, ਏਦਾਂ ਗੋਲ ਕਰਦੇ ਪਏ।
ਨਹੀਂ, ਮੇਰੀ ਹੈਲਪ ਕਰ ਰਹੇ, ਇੱਥੇ ਗੋਲ ਕਰਕੇ ਰੱਖ ਦੋ ਇਹਦੇ 'ਚ। ਓਨਾ ਟਾਈਮ ਮੈਂ ਕੀ ਕਰਦੀ ਆ ਨਾ, ਕੜਾਹੀ ਦੇ ਵਿੱਚ।
ਇਹ ਮੇਰੀ ਹੈਲਪ ਕਰ ਰਹੇ ਨੇ।
ਕੜਾਹੀ ਦੇ ਵਿੱਚ ਤੇਲ ਪਾ ਕੇ ਗਰਮ ਕਰਾਂ ਉਹਨਾਂ ਨੇ। ਹੇ ਐਵਰੀਵਨ, ਫਾਈਨਲੀ ਅਸੀਂ ਟਿੱਕੀਆਂ ਇੱਧਰ ਇਸ ਤਰ੍ਹਾਂ ਰੈਡੀ ਕਰ ਚੁੱਕੇ ਹਾਂ ਤੇ ਇੱਧਰ ਓਨਲੀ ਫਾਰ ਬੇਸਨ ਦਾ ਪੇਸਟ ਹੈ, ਪਰ ਪੇਸਟ ਕੁਝ ਜ਼ਿਆਦਾ ਪਤਲਾ ਬਣ ਗਿਆ ਤੇ ਤੇਲ ਗਰਮ ਤੇ ਹੁਣ ਆਪਾਂ ਬਣਾਉਂਦੇ ਹਾਂ। ਸੋ ਗਾਇਸ, ਫਾਈਨਲੀ ਇੱਧਰ ਬੇਸਨ ਦਾ ਪੇਸਟ ਬਣਾਇਆ ਤੇ ਇੱਧਰ ਅਸੀਂ ਟਿੱਕੀਆਂ ਰੈਡੀ ਕਰ ਦਿੱਤੀਆਂ ਤੇ ਹੁਣ ਮੈਂ ਤੇਲ ਉਧਰ ਗਰਮ ਹੋ ਗਿਆ, ਪਾ ਕੇ ਦੇਖਦੇ ਹਾਂ।
ਧਿਆਨ ਨਾਲ ਪਾਈਂ ਕਾਕੇ, ਹੱਥ ਨਾ ਸੜਾ ਲਈਂ।
ਪਹਿਲਾਂ ਆਪਾਂ ਇੱਕ ਬਣਾ ਕੇ ਦੇਖਦੇ ਹਾਂ।
ਪਰਤਾ ਦੋ।
ਹੋ ਰਿਹਾ ਨਾ, ਬਣ ਰਹੀ ਹੈ। ਸੋ ਫਾਈਨਲੀ ਸਾਡੀ ਟਿੱਕੀ ਬਣ ਰਹੀ ਹੈ, ਤੁਸੀਂ ਦੇਖ ਸਕਦੇ ਹੋ।
ਦੇਖ ਸਕਦੇ ਹੋ।
ਇੱਕ ਵਾਰੀ ਇੱਕ ਸਾਈਡ ਤੋਂ ਪੱਕ ਜਾਣ। ਇੱਕ ਮਿੰਟ, ਇੱਕ ਮਿੰਟ।
ਇਹ ਇਦਾਂ ਦੀ ਬਣੇਗੀ ਕਾਕੇ।
ਆਹ ਦੇਖੋ, ਆਹ ਮੈਂ ਟਰਾਈ ਕੀਤੀ ਸੀ ਪਹਿਲਾਂ। ਵਾਓ।
ਮੈਂ ਵੀ ਹੈਗਾ ਸੀ। ਸਾਰੀ ਉਮਰ ਹੀ ਮੈਂ ਜੋਕਰ ਬਣਿਆ ਰਿਹਾ।
ਫਾਈਨਲੀ ਇੱਧਰ ਆਪਣੀ ਫਰਾਈ ਹੋ ਰਹੀ ਹੈ ਟਿੱਕੀ ਪਹਿਲੀ, ਤੇ ਬਾਕੀ ਆ ਵੀ ਹੌਲੀ ਹੌਲੀ ਕਰਕੇ ਐਵੇਂ ਬਣਾਵਾਂਗੇ ਆਪਾਂ।
ਆਹ ਵਾਲੀਆਂ ਗਾਇਸ।
ਹੁਣ ਇਹ ਤੋਂ ਬਾਅਦ ਦੋ ਨਾ ਪਾ ਲਵਾਂ ਇਕੱਠੀਆਂ, ਕਿ ਇੱਕ ਹੀ ਪਾਵਾਂ?
ਇੱਕ ਹੀ ਪਾਓ, ਇੱਕ ਇੱਕ ਕਰਕੇ ਤਾਂ ਅਗਾਂਹ ਬੜੀਆਂ ਹੈਗੀਆਂ ਨੇ ਕੁਆਂਟਲ। ਤਾਂ ਆਪਾਂ ਇਹੀ ਨਹੀਂ ਮੁੱਕਣੀਆਂ, ਢਿੱਡ ਭਰੀ ਜਾਣੀ ਪੂਰੀ, ਫੁੱਲ ਹੋ ਜਾਣੀ ਹੈ ਨਾ।
ਆਹ ਚ ਤੇਲ ਬਹੁਤ ਗਰਮ ਹੈ।
ਤੇ ਇਹੋ ਜਿਹਾ ਗਰਮ ਤੇਲ ਮੇਰੇ ਹੱਥ ਤੇ ਡੁੱਲਾ ਸੀ, ਪਤਾ ਹੀ?
ਨੀ ਮੋੜਾ, ਨੀ ਮੋੜਾ, ਨੀ ਮੋੜਾ।
ਵੀਡੀਓ ਆਨ ਏ।
ਕੋਈ ਗੱਲ ਨਹੀਂ, ਵੀਡੀਓ ਵਾਲੇ ਵੀ ਵੇਖ ਲੈਣਗੇ।
ਵੀ ਇਹ ਕਿਵੇਂ ਭੋਰਦੇ ਨੇ।
ਨੀ ਮੋੜਾ, ਨੀ ਮੋੜਾ, ਨੀ ਮੋੜਾ। गाइस, अब मैं क्या लिपस्टिक लगाता रहूंगा।
ਵੇਖੀਂ, ਜਿੰਨੀ ਜ਼ੋਰ ਦੀ ਪਲਟਾਣੀ ਹੈ ਨਾ, ਮੈਨੂੰ ਸਾੜੇਂਗੀ ਤੂੰ। ਸ਼ੁਕਰ ਹੈ ਮੈਂ ਪੂਰੀਆਂ ਬਾਹਾਂ ਵਾਲੀ ਸ਼ਰਟ ਪਾਈ ਹੋਈ ਏ।
ਮੈਂ ਕੋਰਸ ਕੀਤਾ ਹੋਇਆ ਟਿੱਕੀਆਂ ਬਣਾਉਣ ਦਾ। ਓਕੇ, ਬਸ ਕੱਢ ਦਾਂ?
ਕੱਢ ਦੋ। ਹੁਣੇ ਤਾਂ ਕੋਰਸ ਨਹੀਂ ਕੀਤਾ ਸੀ।
ਓਹੋ ਹੋ, ਸਤਨਾਮ ਵਾਹਿਗੁਰੂ। ਦੇਖੋ ਮੇਰੀ ਟਿੱਕੀ, ਇੰਨਾ ਖੁਸ਼ ਹਾਂ ਮੈਂ ਟਿੱਕੀ ਵੇਖ ਕੇ। ਆਹ ਦੇਖੋ ਗਾਇਸ, ਮੈਂ ਪਹਿਲੀ ਵਾਰੀ ਬਣਾਈ ਟਿੱਕੀ। ਆਹ, ਟਿੱਕੀ। ਆਹ ਦੇਖੋ ਮੇਰੀ ਟਿੱਕੀ, ਆਹ ਦੇਖੋ ਮੇਰੀ ਟਿੱਕੀ। ਆ ਗਈ ਪਹਿਲੀ ਟਿੱਕੀ। ਹੁਣ ਵਾਰੀ ਏ
ਪੰਜਾਂ ਵਾਲੀ ਏ। ਇਹ ਪੰਜਾਂ ਵਾਲੀ ਏ, ਮੈਂ ਕਿਹਾ।
ਦੇਖੋ, ਹੁਣ ਵੱਡੀ ਆ ਗਈ। ਗੈਸ ਘੱਟ ਕਰਿਓ।
ਚੋਰੀਆਂ ਕਰਨੇ ਲੱਗ ਗਏ।
ਯਾਰ, ਤੁਸੀਂ ਮੇਰੀ ਟਿੱਕੀ ਤੜਵਾਓਗੇ। ਆਹ ਵੇਖ, ਟੁੱਟਣ ਵਾਲੀ ਹੋਈ ਪਈ ਉਹ ਪਹਿਲਾਂ ਹੀ।
ਹੁਣ ਚੋਰੀਆਂ ਕਰਨੇ ਲੱਗ ਗਏ ਆ।
ਕੱਚੀ ਹੈ।
कभी अच्छा काम नहीं किया।
ਉਹ ਬਣੀ ਹੈ ਨਾ ਪਹਿਲੀ, ਵਧੀਆ ਬਣੀ ਆ, ਆਹ ਵੱਡੀ ਸੀ ਨਾ। ਹੁਣ ਆਹ ਛੋਟੀਆਂ ਬਣਾਉਣੀਆਂ ਸੀ, ਇੰਨੀਆਂ ਇੰਨੀਆਂ ਬਣਾਉਣੀਆਂ ਸੀ, ਤੁਹਾਨੂੰ ਕਿਹਾ ਸੀਗਾ ਮੈਂ।
ਟਿੱਕੀ ਓਡੀ ਹੁੰਦੀ ਏ।
ਗਾਇਸ,
ਇਹ ਤਾਂ ਬਰਗਰ ਚ ਲਾਣ ਵਾਲੀ ਏ ਇਹ ਤਾਂ।
ਯਾਰ, ਤੁਸੀਂ ਮਜ਼ਾਕ ਉਡਾਉਂਦੇ ਪਏ ਹੋ ਮੇਰਾ।
ਧੋਖਾ ਦੇਣਾ ਹੀ ਸੀ ਤੂੰ ਮੈਨੂੰ।
ਮੈਰੀ, ਚੱਲ ਕੋਈ ਗੱਲ ਨਹੀਂ, ਹੋ ਜਾਂਦਾ ਕਦੀ ਕਦੀ।
ਚਲੋ ਗਾਇਜ਼, ਮਿਲਦੇ ਆ ਤੁਹਾਨੂੰ ਬਣਾ ਕੇ ਟਿੱਕੀਆਂ।
ਟਿੱਕੀਆਂ ਬਣਾ ਕੇ।
ਐਵਰੀਵਨ, ਫਾਈਨਲੀ ਅਸੀਂ ਇੱਧਰ ਚਾਹ ਬਣਾ ਲਈਏ। ਮੈਂ ਪੀਵਾਂਗੀ ਲੀਟਰ ਦੇ ਵਿੱਚ ਚਾਹ, ਠੀਕ ਹੈ, ਕਿਉਂਕਿ ਮੈਨੂੰ ਇਹਦੇ ਚ ਪੀਣਾ ਪਸੰਦ ਲੱਗਦਾ। ਭਾਂਡੇ ਤਾਂ ਮੇਰੇ ਕੋਲ ਹੱਚੀ ਬਹੁਤ ਨੇ। ਤੇ ਬਾਕੀ ਇੱਧਰ ਆਪਾਂ ਟਿੱਕੀ ਬਣਾਈ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਹੁਣ ਟਿੱਕੀ ਦਾ ਟੇਸਟ ਕਰਕੇ ਦੇਖਦੇ ਹਾਂ ਕਿੱਦਾਂ ਦੀ ਬਣੀ ਹੈ।
20 ਵਾਰੀ ਤਾਂ ਟੇਸਟ ਕਰ ਲਈ।
ਨਹੀਂ, ਟੇਸਟ ਨਹੀਂ ਕੀਤੀ ਮੈਂ। ਸਪੈਸ਼ਲ ਲਾਸਟ ਤੇ ਤਾਂ ਕਰਨਾ ਚਾਹੀਦਾ ਨਾ।
ਹਾਂ ਹਾਂ, ਕਰੋ ਕਰੋ।
ਬਹੁਤ ਬਹੁਤ ਟੇਸਟੀ ਹੈ। ਗਾਇਸ, ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ।